ਮੋਟਰ ਖਰਾਬ ਹੋਣ ਕਾਰਨ ਆਪਾਂ ਭਰਿਆ ਜੀ ਗਵਾਂਢੀਆਂ ਤੋਂ ਪਾਣੀ ਤੇ ਆਪਣੀ ਟੈਂਕੀ ਭਰਨ ਵਾਲੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਆਪਾਂ ਮੋਟਰ ਪਾਈ ਪਈ ਹੈ ਲੰਬ ਲੰਬੀ ਵਿਹੜੇ 'ਚ, ਥੱਕ ਗਈ ਸੀ ਖੜੀ ਖੜੀ, ਤੇ ਇਹਨੂੰ ਆਪਾਂ ਦਿੱਤੀ ਰੈਸਟ। ਅੱਗੇ ਨਾਲ ਨਾਲ ਜੁੜੇ ਰਹੋ। ਸਤਿ ਸ੍ਰੀ ਅਕਾਲ ਜੀ ਮਿੱਤਰੋ, ਤੁਹਾਡਾ ਆਪਣੇ Arman Punjabi vlog ਤੇ ਬਹੁਤ ਸਵਾਗਤ ਹੈ। ਤੇ ਜੀ ਸਾਡੇ ਘਰੇ ਰਾਜਸਥਾਨ ਵਾਲਾ ਹਾਲ ਹੋ ਗਿਆ। ਸਾਡੇ ਘਰ ਦੀ ਜਿਹੜੀ ਮੋਟਰ ਉਹ ਸੜ ਚੁੱਕੀ ਹੈ ਨਾ, ਮੋਟਰ ਤਾਂ ਹਾਲੇ ਸਹੀ ਹੈ, ਜਿਹੜੀ ਇਹ ਪਾਈਪ ਹੈ ਇਹ ਖਰਾਬ ਹੋ ਗਈ ਸਾਰੀ ਆਪਣੀ। ਤੇ ਹੁਣ ਇਹ ਹੁਣ ਇਹ ਤੇ ਖਰਚਾ ਹੋਊਗਾ ਤੇ ਮੰਮੀ ਬਹੁਤ ਸੈਡ ਹੋ ਰਹੇ ਨੇ। ਕਿਵੇਂ
ਠੀਕ ਹੈ ਨਾ?
ਸੈਡ ਹੋ ਰਹੇ ਨੇ ਮੰਮੀ। ਤੇ ਹੁਣ ਇਹ ਤੇ ਵੀ ਖਰਚਾ ਆ ਗਿਆ ਜੀ ਨਵਾਂ, ਤੇ ਹੁਣ ਇਹਨੂੰ ਵੀ ਨਵੀਂ ਪਵਾਉਣੀ ਪਊ। ਦੇਖੋ ਜੀ ਤੁਸੀਂ, ਹਾਲ ਆਪਣੇ ਵਾਸਤੇ ਬਹੁਤ ਹੀ ਜ਼ਿਆਦਾ ਮਾੜਾ ਹੋ ਰਿਹਾ। ਇਨਵਰਟਰ ਵੀ ਆਪਣਾ ਖਰਾਬ ਹੋ ਗਿਆ ਜੀ, ਤੇ ਹੁਣ ਇੱਧਰ ਮੋਟਰ ਦਾ ਨੁਕਸਾਨ ਵੀ ਹੋ ਗਿਆ, ਦੇਖ ਸਕਦੇ ਹੋ। ਹੁਣ ਸਾਰੇ ਇਹ ਆਪਾਂ ਘਰ 'ਚ ਖੋਲ ਕੇ ਰੱਖਤੀ ਤੇ ਇੱਥੋਂ ਖੋਲੀ, ਦੇਖੋ ਜੀ। ਇਹ ਸਾਡੇ ਘਰ ਦੀ ਹੈ, ਇਹਦੇ ਵਿੱਚ ਸਿਉਣਾ ਪਿਆ ਹੁੰਦਾ ਹੈ। ਚੋਰੀ ਨਾ ਕਰ ਲਿਓ, ਅਸੀਂ ਤੁਹਾਨੂੰ ਦੱਸਤਾ, ਸਿਉਣ ਇਹਦੇ ਵਿੱਚ ਹੀ। ਤੇ ਇੱਧਰ ਇਹਨਾਂ ਨੂੰ ਆਪਾਂ ਪਾਣੀ ਵੀ ਨਹੀਂ ਪਾਇਆ, ਵਿਚਾ ਵਿਚਾਰੀਆਂ ਪਾਣੀ ਦੀ ਪਿਆਸ ਲੱਗੀ ਪਈ ਆ, ਕਿਵੇਂ ਕਰੀ ਜਾਂਦੀਆਂ ਖੜੀਆਂ।
ਪਿਆਉਣੀ ਆ ਪੁੱਤ, ਪਾਣੀ ਤਾਂ ਪਿਆਵਾਂਗੀ ਹੁਣ ਗੁਆਂਢੀਆਂ ਦਾ ਵਿਚਾਰਾ। ਪਾਣੀ ਬਿਨਾਂ ਤਾਂ ਹੀ ਵਿਚਾਰੀ ਮਾਰਨੀ।
ਹਾਂ, ਮਾਂ ਨਹੀਂ ਪੀਣਾ, ਖੜ ਜਾਓ। ਇਸ ਕਰਕੇ ਅੱਜ ਆਪਾਂ ਤਾਂ ਪ੍ਰਭਾਤ ਫੇਰੀ ਤੇ ਵੀ ਨਹੀਂ ਜਾਇਆ ਗਿਆ ਕਿਉਂਕਿ ਆਪਾਂ ਨਹਾਤੇ ਨਹੀਂ ਸੀ। ਤੇ ਨੁਕਸਾਨ ਤੇ ਨੁਕਸਾਨ, ਨੁਕਸਾਨ ਤੇ ਨੁਕਸਾਨ। ਉਹ ਵੀ ਹੁਣ ਉਹ ਵੀ ਆਪਾਂ ਨੂੰ ਨਵਾਂ ਪਵਾਉਣਾ ਪਊਗਾ।
ਹੋਰ ਉਹ ਤਾਂ ਆਪ।
ਸੱਤ ਅੱਠ ਹਜ਼ਾਰ ਰੁਪਏ ਉਹ ਤੇ ਲੱਗੂਗਾ ਜੀ, ਤੇ ਇਹ ਤੇ ਵੀ ਲੱਗ ਗਏ ਜਾਣਗੇ ਹਜ਼ਾਰ ਦੋ ਹਜ਼ਾਰ।
ਖਰਚਾ ਨਹੀਂ।
ਖਰਚੇ ਤੇ ਖਰਚਾ, ਖਰਚੇ ਪੇ ਖਰਚਾ, ਖਰਚੇ ਪੇ ਖਰਚਾ। ਜੇ क्या हो रहा है कातिया?
ਬਹੁਤ ਬੁਰਾ ਹੋ ਰਿਹਾ ਹੈ ਕਾਤੀਆ। ਭੁੱਖ ਮਰ ਗਈ ਮੇਰੀ ਤਾਂ, ਟੈਨਸ਼ਨ ਨਿਬੜ ਗਈ ਯਾਰ ਵਾਲੀ ਪੜੀ।
चलो कोई ना, जो भी होता है अच्छे के लिए होता है।
ਨਵੀਂ ਤੋਂ ਨਵੀਂ ਟੈਨਸ਼ਨ ਖੜੀ ਹੋ ਜਾਂਦੀ ਹੈ, ਇੱਕ ਟੈਨਸ਼ਨ ਤੋਂ ਮਾੜਾ ਛੁਟਕਾਰਾ ਪਾਉਣਾ।
ਰੋ ਨੁਕਸਾਨ ਹੋ ਗਿਆ ਮਿੱਤਰੋ। ਤੇ ਇਧਰ ਆਪਣੀ ਕਲੀ ਵੀ ਦੇਖ ਸਕਦੇ ਹੋ, ਪੂਰੀ ਘੈਂਟ ਲੱਗ ਰਹੀ ਹੈ। ਇਹ ਆਪਣਾ ਮੈਕਸ ਸੁੱਤਾ ਪਿਆ ਆਪਦੇ ਉੱਤੇ ਕੱਪੜਾ ਲੈ ਕੇ, ਤੇ ਡੈਡੀ ਆਪਣੇ ਬਾਗੇ ਤੇ ਹੁਣ ਬਸ।
ਦੇਖਦੇ ਹਾਂ ਜੇ ਉੱਥੇ ਜਿਹੜਾ ਸਮਾਨ ਸਾਤੋਂ ਲਿਆ ਸਮਾਨ ਫਿਰ ਜਿਹੜਾ ਕਹਿੰਦੇ ਆ, ਜਾਂ ਫਿਰ ਤੇਰੇ ਡੈਡੀ ਨੂੰ ਫੋਨ ਕਰ ਦਿੰਦੇ ਹਾਂ। ਫਿਰ ਪਾਣੀ ਵੀ ਨਹੀਂ ਔਖਾ ਹੋ ਜੂ ਮਾਂ, ਉਹਨਾਂ ਚਿਰ ਉਹਨਾਂ ਨੇ ਪਾ ਕੇ ਨਹੀਂ ਜਾਣੀ, ਸਮਾਨ ਨਹੀਂ ਲਿਆਂਦਾ ਤਾਂ।
ਟੈਂਕੀ ਦੇ ਵਿੱਚ ਇੰਨਾ ਪਾਣੀ ਵੀ ਨਹੀਂ ਹੈਗਾ ਜੀ ਇੰਨਾ ਜਿਹੜਾ ਇੱਥੇ ਪਿਆ ਹੈਗਾ।
ਹੋਰਾ ਵੀ ਨਹੀਂ।
ਚਲੋ ਕੋਈ ਨਾ,
ਆਇਆ ਬਾਲਟੀਆਂ ਨਾਲ ਪਾਣੀ ਪੈ ਗਈ ਫਿਰ ਮੱਝਾਂ।
ਮਿੱਤਰੋ, ਹੁਣ ਆਪਾਂ ਭਰ ਰਹੇ ਹਾਂ ਟੈਂਕੀ, ਦੇਖ ਸਕਦੇ ਹੋ। ਤੇ ਹੁਣ ਇੱਥੋਂ ਆਪਾਂ ਭਰਦੇ ਹਾਂ ਟੈਂਕੀ ਜੀ। ਤੇ ਪਿੰਡਾਂ 'ਚ ਰਹਿਣ ਤਾਂ ਹੀ ਮਤਲਬ ਕਿ ਸੌਖਾ ਹੁੰਦਾ ਹੈ। ਪਿੰਡਾਂ ਵਾਲੇ ਇੱਕ ਦੂਸਰੇ ਫੁੱਲ ਸਪੋਰਟ ਕਰਦੇ, ਕਈ ਵਾਰੀ ਦੁੱਖ ਸੁੱਖ 'ਚ ਹਰੇਕ ਦੇ ਵਿੱਚ ਨਾਲ ਖੜਦੇ ਨੇ ਜੀ। ਤੇ ਆਪਣੇ ਪਿੰਡ ਵੀ ਦੇਖ ਸਕਦੇ ਹੋ।
ਆਂਟੀ ਕਹਿੰਦੀ ਸਾਡੇ ਘਰੋਂ ਮੋਟਰ ਛੱਡ ਲਓ ਵੀ ਇੱਧਰ ਦੀ ਟੈਂਕੀ ਆਪਦੀ ਭਰ ਲਓ ਫਿਰ। ਤੇ ਆਹ ਆਪਣੀ ਟੈਂਕੀ ਆ ਜੀ, ਦਿਖਾਵਾਂ ਤੁਹਾਨੂੰ। ਇਹ ਆ ਸੀ ਅੰਦਰ ਹੀ ਹਨੇਰਾ, ਇਸ ਕਰਕੇ ਦਿਖ ਨਹੀਂ ਰਹੀ। ਤੇ ਹੁਣ ਮੰਮੀ ਉਧਰੋਂ ਉਹਨਾਂ ਦੀ ਮੋਟਰ ਛੱਡਣਗੇ, ਫੇਰ ਆਪਣੀ ਟੈਂਕੀ ਭਰ ਜੂ ਜੀ ਇਹ ਸਾਰੀ। ਇਹ ਆਪਣਾ ਬਾਜ ਹੈ ਤੇ ਆਪਣਾ ਪਿੰਡ ਵੀ ਦੇਖ ਸਕਦੇ ਹੋ। ਆਪਣੀ ਇੱਧਰ ਬਾਹਰ ਬਾੜੀ ਆ ਗਈ ਤੇ ਮੋਟਰ ਆਪਣੀ ਖੋਲੀ ਪਈ ਹੈ ਬਾਹਰ ਹੀ, ਦੇਖ ਸਕਦੇ ਹੋ ਤੁਸੀਂ। ਪਿੰਡਾਂ ਦੇ ਵਿੱਚ ਆਹੀ ਸੁੱਖ ਹੈ ਜੀ, ਇੱਕ ਦੂਸਰੇ ਪਿੰਡ ਦੇ ਬੰਦੇ ਮਤਲਬ ਕਿ ਸਾਰੇ ਨਾਲ ਖੜ੍ਹਦੇ ਆ ਜਿਹਦੇ ਵੀ ਉੱਤੇ ਉੱਤੇ ਬਿਪਤਾ ਜਾਂ ਦੁੱਖ ਪੈਂਦਾ ਕੋਈ। ਤੇ ਆਪਾਂ ਗੁਰਦੁਆਰਾ ਸਾਹਿਬ ਤੋਂ ਪਾਈਪ ਲਿਆਈ ਸੀ ਵੱਡੀ। ਹਾਂ ਆਜੂ ਆਜੂ, ਆਪਣਾ ਇਹ ਬਾਜ ਆਈ ਬੋਸ, ਜਿੱਦਾਂ ਘਰ ਪਿਆ ਇਹੀ ਆਪਣੇ ਨਾਲ ਹੈ। ਤੇ ਨਾਲ ਨਾਲ ਜੁੜੇ ਰਹੇ ਜੀ ਸਾਰਿਆਂ ਨੇ। ਹੁਣ ਮੰਮੀ ਛੱਡਦੀ ਹੈ ਮੋਟਰ ਤੇ ਫਿਰ ਆਪਣੀ ਇਹ ਟੈਂਕੀ ਭਰਨ ਲੱਗ ਜੂਗੀ। ਬਹੁਤ ਵੱਡੀ ਦੁੱਖ ਹੈ ਜੀ ਇਹ। ਸਵੇਰ ਦੇ ਅਸੀਂ ਇਸ ਕਰਕੇ ਵੀ ਪ੍ਰਭਾਤ ਫੇਰੀ ਤੇ ਵੀ ਨਹੀਂ ਜਾ ਸਕੇ ਸੀ, ਕਿਉਂਕਿ ਫਿਰ ਬਿਨਾਂ ਨਹਾਤੇ ਤਾਂ ਆਪਾਂ ਜਾ ਵੀ ਨਹੀਂ ਸਕਦੇ ਹੈ ਨਾ ਜੀ। ਤੇ ਆਪਣੀ ਨੀਚੇ ਪੈ ਪਈ ਹੈ, ਦੇਖ ਸਕਦੇ ਹੋ ਮੋਟਰ। ਤੇ ਦੇਖੀਏ ਪਾਣੀ ਆਇਆ ਨਹੀਂ ਹਲੇ, ਦੇਖੋ ਹਲੇ ਖਾਲੀ ਪਈ ਹੈ। ਉਧਰੋਂ ਫਿਰ ਆਂਟੀ ਵਰੀਆਂ ਛੱਡਣਗੀਆਂ, ਫਿਰ ਇੱਧਰ ਪਾਣੀ ਆਊਗਾ। ਜੀ ਮਿੱਤਰੋ ਪਾਣੀ ਆਉਣ ਲੱਗ ਗਿਆ ਇਹਦੇ ਅੰਦਰੇ, ਉਹ ਦੇਖੋ ਲੱਗ ਗਈ ਪਾਣੀ ਦੀ ਭਰਨ ਹੁਣ ਆਪਣੀ ਟੈਂਕੀ। ਤੇ ਮੰਮੀ ਵਰੀਆਂ ਵਾਰ ਕੇ ਬੈਠੀਆਂ ਨੇ, ਕਿਸੇ ਨੂੰ ਉੱਤੋਂ ਹੀ ਲੰਘਣ ਨਹੀਂ ਦੇਣਾ ਇਹਨਾਂ ਨੇ। ਕਹਿੰਦੀ ਇੱਥੇ ਹੀ ਰੋਕ ਕੇ ਰੱਖਾਂਗੇ ਜਿੰਨਾ ਚਿਰ ਟੈਂਕੀ ਨਹੀਂ ਭਰਦੀ। ਲੰਘਣ ਨਹੀਂ ਦਿੰਦੀ ਅੰਮੀ ਕਿਸੇ ਨੂੰ,
ਆਪਣਾ ਨੁਕਸਾਨ ਇੰਨਾ ਹੋ ਗਿਆ, ਆਂਟੀ ਕਿਤੇ ਨਹੀਂ ਕਰਨਾ।
ਲੰਘਣ ਨਹੀਂ ਦਿੰਦੀ ਅੰਮੀ ਕਹਿੰਦੀ ਕਿਸੇ ਨੂੰ ਨਜ਼ਰ। ਤੇ ਪਾਣੀ ਵੀ ਭਰੀ ਜਾਂਦਾ ਗਾ, ਦੇਖੋ ਆਪਾਂ ਟੈਂਕੀ ਵੀ ਧੋਤੀ ਆ, ਦੇਖੋ ਉੱਤੋਂ ਉੱਤੋਂ। ਤੇ ਨਾਲ ਨਾਲ ਜੁੜੇ ਰਹੋ ਜੀ ਸਾਰਿਆਂ ਨੇ, ਇਹੀ ਸਹਾਰਾ ਹੁੰਦਾ ਜੀ ਇੱਕ ਦੂਸਰੇ ਦਾ। ਆਪਾਂ ਵਾਈਫਾਈ ਵੀ ਆਪਣੀ ਸਾਫ਼ ਕਰਤੀ ਦੀਵਾਲੀ ਵੇਲੇ ਤੇ ਕੀਤਾ ਨਹੀਂ ਸੀ ਰੰਗ, ਹੁਣ ਇਹ ਵੀ ਚੱਕੋ ਮਿੱਤਰੋ ਆਪਾਂ ਸਾਫ਼ ਕਰਤੀ। ਆਪਣਾ ਇੱਧਰ ਬਾਜ ਆ ਗਿਆ ਤੇ ਇਹਨੂੰ ਭਰ ਜਾਂਦੇ ਫਿਰ ਆਪਾਂ ਤੁਹਾਨੂੰ ਫੇਰ ਦਿਖਾਉਂਦੇ ਆ। ਨਾਲ ਨਾਲ ਜੁੜੇ ਰਹੋ ਮਿੱਤਰੋ। ਆਪਣੀ ਟੈਂਕੀ ਭਰਨ ਦੇ ਵਿੱਚ ਆ ਗਈ ਆ ਹੁਣ, ਬਸ ਥੋੜਾ ਹੀ ਰਹਿ ਗਈ ਆ। ਦੇਖੋ ਉੱਤੇ ਤੁਹਾਨੂੰ ਪਾਣੀ ਨਜ਼ਰ ਆ ਰਿਹਾ ਹੋਊਗਾ, ਤੇ ਬਸ ਥੋੜੀ ਹੀ ਰਹਿ ਗਈ ਹੁਣ ਭਰਨ ਵਾਲੀ। ਤੇ ਮੰਮੀ ਵਰੀਆਂ ਲੱਗੀਆਂ ਪਈਆਂ ਚੁਗਲੀਆਂ ਕਰਨਾ, ਦੇਖ ਸਕਦੇ ਹੋ।
ਬਸ ਬੁੜੀਆਂ ਦਾ ਇਹੀ ਹੁੰਦਾ ਤੇ ਬੰਦਿਆਂ ਦਾ ਕੰਮ ਕਰਨਾ, ਬੁੜੀਆਂ ਦਾ ਚੁਗਲੀ ਕਰਨਾ, ਬਸ ਆਹੀ ਫਰਕ ਹੈ ਬੰਦੇ ਤੇ ਬੁੜੀ 'ਚ। ਤੇ ਬਸ ਟੈਂਕੀ ਭਰਨ ਵਾਲੀ ਆ ਹੁਣ ਆਪਣੀ, ਥੋੜ੍ਹੀ ਰਹਿ ਗਈ ਹੁਣ। ਤੇ ਇੱਧਰ ਮੰਮੀ ਨੇ ਪੱਥੀਆਂ ਪੱਥੀਆਂ ਪਈਆਂ ਪਾਥੀਆਂ ਜੀ, ਆਪਾਂ ਕੋਠੇ ਤੇ ਪੱਥ ਲੈਣੇ ਹੁੰਦੇ ਆ। ਤੇ ਇੱਧਰ ਆਪਣੇ ਸ਼ਟਰ ਆ ਕੇ ਬੀਬੜੀਆਂ ਉੱਤੇ ਹੋਣਾ, ਸ਼ਟਰ ਕਾਰਨ ਹੀ ਆਪਣੇ ਕਮਰਿਆਂ ਦੇ ਵਿੱਚ ਵੀ ਪੜਦਾ ਵਾਲੀ ਪੈਂਦੀ ਹੈ। ਉਹ ਜਿਹੜੀ ਇੱਟ ਧਰੀ ਪਈ ਹੈ, ਮੈਂ ਧਰੀ ਆ ਉਹ ਉਹਦੇ ਦੇ ਉਹਦੇ ਉੱਤੇ ਹੀ ਘੁੰਮੀ ਜਾਂਦੀ ਹੈ। ਮੈਂ ਇੱਥੇ ਕੋਠੇ ਤੇ ਆਇਆ ਸੀ ਉਹਦੇ ਸਫਾਈ ਜਿਹੀ ਕਰਨ ਦੀਵਾਲੀ ਇਹਦਾ ਨਾ, ਉਹਦੇ ਉੱਤੇ ਧਰਤੀ ਮਿੱਟ ਮੈਂ ਦੇਖਦਾ ਸੀ, ਮੈਂ ਕਿਹਾ ਘੁੰਮੂ ਕੇ ਨਾ, ਉਹ ਫੇਰ ਵੀ ਘੁੰਮਣ ਲੱਗ ਗਈ ਕਿਉਂਕਿ ਫਿਰ ਇਹ ਰੋਸ਼ਨੀ ਪੈਂਦੀ ਹੈ ਨਾ। ਪਤਾ ਨਹੀਂ ਕਾਹਦੇ ਨਾਲ ਸੋਲਰ, ਪਤਾ ਨਹੀਂ ਕਾਹਦੇ ਨਾਲ ਘੁੰਮਦੀ ਹੈ, ਹਵਾ ਹਵਾ ਨਾਲ ਘੁੰਮਦੀ ਹੈ। ਇੱਧਰ ਆਪਣੇ ਮਾਈਆਂ ਬੀਬੜੀਆਂ ਬਹੁਤ ਖੁੱਲ੍ਹੀਆਂ ਹੋ ਗਈਆਂ ਹੁਣ ਜੀ। ਤੇ ਬਸ ਹੁਣ ਆਪਣੀ ਟੈਂਕੀ ਭਰ ਗਈ, ਫਿਰ ਆਪਾਂ ਚੱਲਦੇ ਹਾਂ ਨੀਚੇ ਗੁਰਦੁਆਰੇ, ਪੈਪ ਪੂਪ ਧਰ ਕੇ ਫਿਰ ਆਪਾਂ ਵੀ ਨਹਾਵਾਂਗੇ ਜੀ। ਪੈਪ ਬਸ ਭਰ ਗਈ, ਦੇਖੋ ਤੁਸੀਂ ਅੰਦਰੇ ਥੋੜ੍ਹੀ ਰਹਿ ਗਈ। ਤੇ ਅੰਦਰ ਵੀ ਦੇਖੋ ਖੜ ਕੇ ਪਿੰਡ ਆਪਣਾ ਬਹੁਤ ਸੋਹਣਾ ਲੱਗ ਰਿਹਾ ਜੀ, ਦੇਖੋ। ਤੇ ਉਹ ਘਰ ਐਂ ਦੇ ਲੱਗਿਆ ਪਿਆ ਮਿਸਤਰੀ, ਉਹ ਦੇਖੋ ਸਾਰੇ ਘਰ ਐਂ ਲੱਗਦਾ ਵੀ ਜਿਵੇਂ ਬਹੁਤ ਨੇੜੇ ਨੇੜੇ ਹੁੰਦੇ ਨੇ। ਇਹੀ ਆ ਪੰਜਾਬ, ਇਹਨੂੰ ਕਹਿੰਦੇ ਜਿਹੜੇ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਨਾਲ ਖੜਦੇ ਆ। ਜੇਕਰ ਇਹੀ ਆਪਾਂ ਸ਼ਹਿਰਾਂ ਦੇ ਵਿੱਚ ਰਹਿੰਦੇ ਹੁੰਦੇ, ਸ਼ਹਿਰਾਂ ਵਾਲੇ ਇੰਨੇ ਕਿੱਥੇ ਮੂੰਹ ਲਾਉਂਦੇ ਕਿਸੇ ਨੂੰ। ਤੇ ਆਸ-ਪਾਸ ਦੇ ਜਿਹੜੇ ਸੈਲਰ ਆ ਉਹ ਵੀ ਆਪਾਂ ਨੂੰ ਕੋਠੇ 'ਤੇ ਖੜ੍ਹ ਕੇ ਦਿਖ ਰਹੇ ਨੇ। ਤੇ ਨਾਲ ਨਾਲ ਜੁੜੇ ਰਹੋ। ਹੁਣ ਆਪਾਂ ਚੱਲਦੇ ਹਾਂ ਨੀਚੇ, ਬਸ ਟੈਂਕੀ ਆਪਾਂ ਇਹ ਆਪਾਂ ਹੁਣ ਪੈਪ ਗੁਰਦੁਆਰਾ ਸਾਹਿਬ ਧਰ ਆਵਾਂਗੇ ਜੀ। ਮੰਮੀ ਹੋ ਰਿਹਾ ਟਰੈਕਟਰ ਵੀ ਮੋੜਤਾ ਹੀ, ਨਾਂਗਾ ਵਾਲਾ ਸਖਤਾਈ ਹੈ ਨਾਂਗੇ 'ਚ ਮੈਨੂੰ ਲੱਗ ਰਿਹਾ। ਉਹ ਟਰੈਕਟਰ ਵੀ ਮੋੜਤਾ, ਹੁਣ ਉੱਤੋਂ ਦੀ ਜਾਊਗਾ, ਭਰਨ ਵਾਲੀ ਆ। ਉਧਰ ਆਪਣੇ ਲੱਖਾ ਵੀਰ ਜੀ ਆ ਰਹੇ ਨੇ, ਲੱਖਾ ਜੀ। ਤੇ ਟਰੈਕਟਰ ਮੋੜ ਕੇ ਹੁਣ ਬਾਈ ਇੱਧਰ ਹੀ ਲੈ ਕੇ ਜਾਣਗੇ। ਤੇ ਹੁਣ ਚਲੋ ਆਪਣੀ ਟੈਂਕੀ ਵੀ ਭਰ ਗਈ, ਇੱਕ ਦੋ ਮਿੰਟਾਂ ਤੱਕ ਫੁੱਲ ਭਰ ਜੂ। ਆ ਗਈ, ਉੱਤੀ ਆ ਗਈ। ਆ ਦੇਖੋ ਪਾਣੀ ਤੁਹਾਨੂੰ ਦਿਖ ਰਿਹਾ ਹੋਊਗਾ ਇੱਧਰ। ਤੇ ਚੱਕੋ ਭਰ ਗਈ, ਫਿਰ ਆਪਾਂ ਚੱਲਦੇ ਹਾਂ ਨੀਚੇ ਮਿੱਤਰੋ। ਹੁਣ ਆਪਾਂ ਉੱਤੋਂ ਆ ਗਏ ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਧਰ ਕੇ ਆਉਣੇ ਆਪਾਂ ਆਪਣੀ ਪੈਪ। ਆਜੋ, ਉਹ ਪਈ ਹੈ, ਆ ਚੱਕ ਲਈ ਆਪਾਂ ਪੈਪ ਜੀ। ਤੇ ਹੁਣ ਇਹਨੂੰ ਖਿੱਚ ਕੇ ਲਿਆਉਣੇ ਆਪਾਂ। ਤੇ ਜੇ ਹੁਣ ਚੱਲ ਧਰ ਕੇ ਆਉਣੇ ਆ ਇਹਨੂੰ ਆਪਾਂ। ਕੱਲ੍ਹ ਮੈਂ ਬਾੜੀ 'ਚ ਪਾਣੀ ਲਾਈ ਜਾਂਦਾ ਸੀ, ਉਦੋਂ ਖਰਾਬ ਹੋ ਗਈ। ਮੈਂ ਵੀ ਹੁਣ ਇੱਟਾਂ ਲਾ ਕੇ ਰੱਖਿਆ ਕਰੂੰ, ਕਈ ਵਾਰੀ ਐਂ ਪ੍ਰੈਸ਼ਰ ਪੈ ਜਾਂਦਾ ਆਪਾਂ ਮੋਟਰ 'ਤੇ ਖਰਾਬ ਹੋ ਜਾਂਦੀ ਹੈ। ਤੇ ਉੱਤੇ ਜਿਹੜਾ ਪਾਣੀ ਜਾਂਦਾ ਸੀ ਉਹ ਆਪਾਂ ਬੰਦ ਕਰਤਾ ਸੀ, ਮੈਨੂੰ ਲੱਗਦਾ ਤਾਂ ਹੀ ਬ- ਖਰਾਬ ਖਰੂਬ ਹੋ ਗਈ। ਨੁਕਸਾਨ ਬਹੁਤ ਹੋ ਰਿਹਾ ਇਤਨੋਂ ਤੇ ਨਾ।
ਤੇ ਹੁਣ ਆਪਾਂ ਇਹਨੂੰ ਧਰ ਕੇ ਆਉਣਾ ਗੁਰਦੁਆਰਾ ਸਾਹਿਬ ਵਿੱਚ। ਤੇ ਨਾਲ ਨਾਲ ਜੁੜੇ ਰਹੋ ਸਾਰੇ ਜਾਣੇ, ਕਮੈਂਟ ਕਰਕੇ ਜਰੂਰ ਦੱਸਿਓ ਤੁਹਾਡੇ ਵੀ ਘਰੇ ਐਵੇਂ ਇੰਨੇ ਨੁਕਸਾਨ ਹੁੰਦੇ ਆ। ਤੇ ਇਹਨੂੰ ਧਰਿਆ ਹੀ ਫਿਰ ਆਪਾਂ ਹੀ ਆ ਕੇ ਮਿਲਦੇ ਆ, ਮੰਮੀ ਦੇ ਹਾਲ ਚਾਲ ਪੁੱਛਦੇ ਆ। ਹਾਂਜੀ ਮਿੱਤਰੋ, ਹੁਣ ਮੈਂ ਕਰ ਰਿਹਾ ਪੜ੍ਹਾਈ ਤੇ ਆਪਣੀ ਟੈਂਕੀ ਵੀ ਭਰਤੀ ਮੈਂ। ਇੱਕ ਬਸ ਆਹ ਇੱਕ ਅੱਧੀ ਬਾਲਟੀ ਪਈ ਹੈ ਹਲੇ, ਇਹੀ ਆਪਾਂ ਇਹਨੂੰ ਯੂਜ਼ ਕਰਾਂਗੇ ਹਲੇ। ਉਹ ਪਾਣੀ ਆਪਾਂ ਟੈਂਕੀ ਵਾਲਾ ਹਲੇ ਯੂਜ਼ ਨਹੀਂ ਕਰਦੇ। ਤੇ ਹੁਣ ਮੈਂ ਇੱਧਰ ਮੱਝਾਂ ਨੂੰ ਸੰਨੀ ਪਾਤੀ ਤੇ ਆਪਣਾ ਇੱਧਰ ਮੈਕਸ ਪਿਆ ਰੈਸਟ ਤੇ, ਰੈਸਟ ਕਰੀ ਜਾਂਦਾ ਇਹ, ਬਹੁਤ ਰਾਖੀ ਕਰ ਲਈ। ਤੇ ਅੰਦਰੇ ਮੰਮੀ ਲਾਈ ਜਾਂਦੀ ਆ ਹੁਣ ਪੋਚਾ, ਆ ਹੁਣ ਪੋਚਾ ਲਾਉਂਦੀ ਹੈ ਤੇ ਪਹਿਲਾਂ ਹੁਣ ਝਾੜੂ ਕੱਢਦੀ ਹੈ। ਦੇਖੋ ਤੁਹਾਨੂੰ ਰੇਤਾ ਦਿਖ ਰਿਹਾ ਹੋਊਗਾ ਇੱਥੇ। ਤੇ ਮੰਮੀ ਕਿੱਥੇ ਮੰਮੀ? ਝਾੜੂ ਲਗਾ ਰਹੇ ਨੇ ਮੰਮੀ। ਤੇ ਇੱਧਰ ਹੁਣ ਮੈਂ ਕਰ ਰਿਹਾ ਸੀ ਪੜ੍ਹਾਈ, ਟੈਨਸ਼ਨ ਹੋ ਗਈ ਸੀ ਮੰਮੀ ਨੂੰ, ਤੁਹਾਨੂੰ ਪਤਾ ਹੀ ਹੈ ਮਾੜੀ ਮਾੜੀ ਗੱਲ ਤੇ ਹੋ ਹੀ ਜਾਂਦੀ ਹੈ ਜੀ। ਆਪਾਂ ਕਿਹੜਾ ਬਾਹਲੇ ਰਿਚ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਹਨਾ, ਆਮ ਜੀ ਫੈਮਿਲੀ ਹੈ, ਇੰਨੇ ਖਰਚੇ ਹੁੰਦੇ ਆ ਫਿਰ ਹੋ ਹੀ ਜਾਂਦਾ ਜੀ। ਤੇ ਇੱਧਰ ਹੁਣ ਆਪਣੀ ਗੱਡੀ ਪਈ ਹੈ ਪੈਪ ਅੱਠ ਨੌ ਸੌ ਦੀ ਇਹ ਆਊਗੀ। ਬਾਈ ਨੇ ਫੋਨ ਕੀਤਾ ਸੀ, ਉਹ ਕਹਿੰਦਾ ਕੋਟਲੀ ਪਈ ਆਪਣੇ ਨਾਲ ਲੱਗਵੇਂ ਪਿੰਡ।
ਕਹਿੰਦੇ ਹੁੰਦੇ ਆ, ਐਂ ਕਹਿੰਦੇ ਹੁੰਦੇ ਪੁੱਤ, ਕਹਿੰਦੇ ਕੀੜੀ ਹੁੰਦਾ ਤੱਕਲੇ ਦਾ ਦਾਗ ਹੀ ਬਥੇਰਾ ਹੁੰਦਾ, ਪਤਾ ਕੀੜੀਆਂ ਵਰਗੀਆਂ ਆਪਾਂ ਨੂੰ ਤਾਂ ਇੰਨਾ ਖਰਚੀ ਬਥੇਰਾ ਜਿਹੜਾ ਆਹ ਨੁਕਸਾਨ ਹੋਈ ਜਾਂਦਾ, ਸਰਦਾ ਹੈ ਨਹੀਂ ਇਹਦੇ ਬਿਨਾਂ, ਆਪਾਂ ਨੂੰ ਕਰਨਾ ਪੈਣਾ ਹਨਾ।
ਹੂੰ ਹੋਰ ਖਰਚੇ ਵੱਧ ਨੇ ਤੇ
ਤੇ ਇੰਨੀ ਟੈਨਸ਼ਨ ਹੀ ਵਾਧੂ। ਅੱਜ ਮੇਰਾ ਦਿਲ ਨਹੀਂ ਕਰਿਆ ਹੈਗਾ ਅੰਦਰੋਂ ਪੋਚਾ ਲਾਉਣ ਨੂੰ, ਹੁਣ ਲਾਉਂਗੀ। ਤੜਕੇ ਝਾੜੂ ਕਿਹੜਾ ਕੱਢਤਾ ਸੀਗਾ ਫਿਰ ਵੀ, ਫਿਰ ਮੈਂ ਕਿਹਾ ਹੁਣ ਪੋਚਾ ਲਾ ਦਿੰਦੇ ਹਾਂ, ਤੜਕੇ ਪ੍ਰਭਾਤ ਫੇਰੀ ਤੇ ਜਾਵਾਂਗੇ, ਰੱਬ ਸੁੱਖ ਰੱਖੇ ਹਨਾ।
ਅੱਜ ਆ ਪ੍ਰਭਾਤ ਫੇਰੀ ਤੇ ਵੀ ਹਾਂ।
ਰਾਤ ਵੀ ਸੋਚ ਕੇ ਪਏ ਸੀ ਪਰ ਸੋਚਦੇ ਨਹੀਂ ਆਪਾਂ, ਰਾਤ ਵੀ ਇਹ ਸੋਚੀ ਜਾਵਾਂ, ਮੇਰੇ ਤੱਕ ਸੋਚੀ ਗਈ ਵੀ ਚੱਲਾਂਗੇ, ਅਮਨ ਨੂੰ ਵੀ ਕਹਿਤਾ, ਫਿਰ ਮੈਸੇਜ ਕਰਿਆ ਉਹਨੂੰ ਵੀ ਨਹੀਂ ਸਾਡੇ ਤਾਂ ਪਾਣੀ ਨਹੀਂ ਹੈਗਾ ਨਹਾਉਣ ਵਾਸਤੇ ਤੇ ਅਸੀਂ ਤਾਂ ਨਹੀਂ ਜਾ ਸਕਦੇ।
ਹੋਰ ਹਾਂ ਹੂੰ ਹੋਰ
ਉਹਨੇ ਤਾਂ ਵਿਚਾਰੀ ਨੇ ਮੈਸੇਜ ਬੈਕ ਵੀ ਕਰਿਆ ਸੀ, ਕਹਿੰਦੀ ਚੱਲ ਕੋਈ ਗੱਲ ਨਹੀਂ ਮਾਸੀ ਇੱਥੇ ਨਹਾ ਲਿਓ ਫਿਰ ਵੀ ਹਨਾ। ਮੈਂ ਮੈਸੇਜ ਹੀ ਸਵੇਰੇ ਦੇਖਿਆ ਨਾ, ਉਹ ਸਾਢੇ ਅੱਠ ਵਜੇ ਦੇਖਿਆ, ਰਾਤ ਮੈਂ ਦੇਖਿਆ ਨਹੀਂ ਹੈਗਾ।
ਹੂੰ
ਚੱਲ ਪਰਮਾਤਮਾ ਆਪਣੇ 'ਚ ਇੰਨਾ ਕੁ ਹਨਾ ਬਰਕਤ ਪਾਵੇ ਵੀ ਹੌਸਲਾ ਅਫਜ਼ਾਈ ਰੱਖੇ।
ਹਾਂ ਉਹ ਤਾਂ ਹੈ, ਬਸ ਸਵੇਰੇ ਤੱਕ ਪਾਣੀ ਪਿਆ ਰਵੇ।
ਪਾਣੀ ਤਾਂ ਪਿਆ ਰਹੂਗਾ, ਪਾਣੀ ਨਹੀਂ ਹੁਣ ਮੁੱਕਦਾ ਪੁੱਤ, ਪਾਣੀ ਆਪਾਂ ਵੇਸਟ ਨਹੀਂ ਕਰਿਆ।
ਹੁਣ ਟੈਂਕੀ ਆਪਾਂ ਫੁੱਲ ਭਰਤੀ ਮਿੱਤਰੋ, ਕੱਲ੍ਹ ਨੂੰ ਇਸ ਵੇਲੇ ਤੱਕ ਪਾਣੀ ਆਪਣਾ ਚੱਲ ਪਊ ਜੇ ਆਪਾਂ ਬਾਹਲੀ ਵੇਸਟ ਨਾ ਕੀਤਾ ਪਾਣੀ ਵੀ ਐਂ ਛੱਡਤੀ ਟੂਟੀ।
ਤੇ ਹੁਣ ਗੱਲ ਕਰਦੇ ਆ ਵੀ ਐਂ ਨਾ ਪਤਾ ਲੱਗਦਾ, ਸੋਚਦੇ ਤਾਂ ਹੁੰਦੇ ਨਹੀਂ ਵੀ ਆਪਾਂ ਨੁਕਸਾਨ ਹੋਊਗਾ ਨਾ, ਪਤਾ ਨਹੀਂ ਕੀ ਕੁਛ ਹੋਈ ਜਾਂਦਾ, ਸਮਝ ਤੋਂ ਬਾਹਰ।
ਹਾਂ ਉਹ ਤਾਂ ਹੈ।
ਕਿੰਨੀ ਕਿਰਸ ਕਰੀ ਚੱਲ ਕਿੰਨੀ ਮਰਜ਼ੀ, ਜਿਹੜਾ ਨੁਕਸਾਨ ਹੋਣਾ ਹੋ ਹੀ ਜਾਣਾ। ਆਹ ਮਿੰਟ 'ਚ ਹੋ ਗਿਆ ਲੈ ਖੜੇ ਖੜੇ। ਚੱਲ ਝਾੜੂ ਲਾ ਲਾਂ ਸਾਰੇ ਜਣੇ ਭਾਈ, ਬਾਈ ਸਾਡੀ ਟੈਨਸ਼ਨ ਲਿਆ ਕਰੋ ਥੋੜੀ ਬਹੁਤੀ।
ਜਦੋਂ ਘਰੇ ਭਾਈ ਮੋਟਰ ਦੇਖਣ ਆਉਂਦਾ, ਮੰਮੀ ਰੱਬ ਨੂੰ ਕਹਿਣ ਲੱਗ ਜਾਂਦੀ ਮੈਂ ਕੜਾਹੀ ਚੜਾ ਦੂੰ।
ਉਹ ਤਾਂ ਖਾ ਜੇ ਵੀ ਹਾਂ। ਵਾਹਿਗੁਰੂ
ਭਾਈ ਵਾਲੇ ਪੈਰ ਨਹੀਂ ਧਰਦਾ, ਅੱਛਾ ਬਾਬਾ ਖਾਜੇ ਬਲੀ।
ਬਾਬਾ ਜੀ, ਹੋਰ ਮੈਂ ਕਹਿਣ ਲੱਗ ਜਾਂਦੀ ਹਾਂ ਬਾਬਾ ਖਾਜਾ ਪੀਰ ਜੀ ਤੁਹਾਡੀ ਕੜਾਹੀ ਕਰ ਦੂੰਗੀ, ਸਾਡੇ ਤਾਂ ਮੋਟਰ ਮੱਚੇ ਨਾ। ਉਹਦੇ ਵੀ ਐਂ ਹੋਇਆ, ਪੰਜ ਛੇ ਦਿਨ ਹੋ ਗਏ ਨਾ, ਚੱਲ ਹੀ ਪਈ ਸੀ, ਪੰਜ ਛੇ ਦਿਨ ਤਾਂ ਚੱਲ ਹੀ ਪਈ, ਅੱਜ ਮੈਂ ਫੇਰ ਭੁੱਲ ਗਈ।
ਹਾਂ ਅੱਜ ਪਹਿਲੀ ਭੁੱਲ ਗਈ ਭਾਈ ਨਹੀਂ, ਭਾਈ ਨੇ ਉਦੋਂ ਖੋਲ ਲਈ ਸੀ ਜੇ ਮੰਮੀ ਨੇ ਨਾਂ ਨਹੀਂ ਲੈਤਾ ਸੀ। ਜੇ ਰੱਬ ਨੂੰ ਕਹਿ ਜਾਂਦੀ, ਰੱਬ ਨੂੰ ਵੀ ਚੱਲ ਐਂ ਹੋ ਜਾਂਦਾ,
ਹੂੰ ਨਹੀਂ, ਜੋ ਤੇਰੇ ਡੈਡੀ ਰਾਤ ਦੇਖੀ ਜਾਂਦਾ ਸੀਗਾ ਸਾਢੇ ਅੱਠ ਨੌ ਵਜੇ, ਉਦੋਂ ਵੀ ਮੈਂ ਤਾਂ ਕਹੀ ਜਾਂਦੀ ਸੀ ਬਾਬਾ ਜੀ ਮੈਂ ਤਾਂ ਕੜਾਹੀ ਕਰ ਦੂੰ, ਤੁਹਾਡੇ ਪੈਸੇ ਨੀ ਲੱਗਣ।
ਉਦੋਂ ਵੀ ਕਹੀ ਜਾਂਦੀ ਸੀ।
ਹੁੰਦਾ ਹੀ ਹੈ। ਹੋਰ
ਉਹ ਤਾਂ ਕਹੀ ਜਾਂਦੇ, ਕਹਿੰਦੇ ਦੀਵਾਲੀ ਦਾ ਗਿਫਟ ਹੈ ਤੁਹਾਡਾ ਇਹ, ਜੈ ਕਹਿੰਦੇ ਐਂ ਕਿਉਂ ਕਹਿੰਦੇ ਮਾਣ।
ਹੋਰ ਤੇ ਜੀ ਹੁਣ ਆਪਾਂ ਬਸ ਸਾਢੇ ਚਾਰ ਹੋ ਗਏ ਨੇ, ਹੁਣ ਮੰਮੀ ਝਾੜੂ ਲਾਈ ਜਾਂਦੀ ਹੈ। ਸਵੇਰੇ ਦਾ ਫਿਰ ਟਾਈਮ ਨਹੀਂ ਮਿਲਿਆ, ਤਾਂ ਕਰਕੇ ਮੰਮੀ ਨੇ ਲਾਏ ਨੇ, ਮੰਮੀ ਕਹਿੰਦੀ ਹੁਣ ਲਾ ਦਿੰਦੀ ਹਾਂ ਮੈਂ। ਤੇ ਜੀ ਹੁਣ ਆਪਾਂ ਕਰਦੇ ਹਾਂ ਪੜ੍ਹਾਈ, ਪੜ੍ਹਾਈ ਕਰਕੇ ਫਿਰ ਆਪਾਂ ਮਾੜੇ ਮੋਟੇ ਜੇ ਦੋ ਚਾਰ ਕੰਮ ਹੋਣਗੇ ਆਪਾਂ ਉਹ ਨਿਬੇੜਾਂਗੇ, ਫਿਰ ਆਪਾਂ ਜਾਵਾਂਗੇ ਜੀ ਜੀ ਭੱਜਣ ਭੱਜਣ ਮੈਂ ਅੱਜ ਤਾਂ ਜਾਂਦਾ ਨਹੀਂ, ਹੈ ਨਾ ਮੰਮੀ? ਮੇਰਾ ਢਿੱਡ ਪੱਕ ਗਿਆ ਸੀਗਾ ਜੀ, ਪੱਥਰ ਬਣਿਆ ਪਿਆ ਸੀਗਾ। ਮੰਮੀ ਕਹਿੰਦੀ ਜਾਈ ਨਾ, ਮੰਮੀ ਨੂੰ ਵੀ ਟੈਨਸ਼ਨ ਹੋ ਗਈ ਸੀ ਰਾਤ, ਇਸ ਕਰਕੇ ਫਿਰ ਮੈਂ ਰਾਤ ਗਿਆ ਨਹੀਂ ਜੀ। ਤੇ ਹੁਣ ਚਲੋ ਵਧੀਆ ਆਪਣੀ ਟੈਂਕੀ ਵੀ ਉਹ ਤਾਂ ਹੈ, ਮਾਵਾਂ ਨੂੰ ਤਾਂ ਫਿਕਰ ਹੁੰਦਾ ਹੀ ਹੈ। ਤੇ ਜੀ
ਨਸ਼ੇ ਪੱਤੇ ਵਧੇ ਪਏ ਨਾ, ਮੈਨੂੰ
ਉਹ ਫਿਰਦੀ ਅੰਦਰ ਹੀ।
ਪਰ ਜ਼ਮਾਨਾ ਬੜਾ ਮਾੜਾ।
ਆਪਣੀ ਐ ਮਾੜਾ ਜਿਹਾ ਐਮਾਜ਼ੋਨ ਐਪ ਹੁਣ ਆਇੰਦਾ, ਆਪਾਂ ਬਾਅਦ ਚ ਗੱਲ।
ਲਓ ਜੀ, ਆਪਣੇ ਮੁੰਡੇ ਬਹੁਤ ਸੇਵਾ ਕਰ ਰਹੇ ਨੇ। ਤੜਕੇ ਇੱਥੋਂ ਦੀ ਬਾਬਾ ਜੀ ਲੰਘਣਗੇ ਪ੍ਰਭਾਤ ਫੇਰੀ, ਤੇ ਮੁੰਡੇ ਆਪਣੇ ਸਫਾਈ ਕਰ ਰਹੇ ਨੇ। ਦੇਖੋ ਜੀ ਸੇਵਾਦਾਰ ਆਪਣੇ। ਲੋ ਹੈਲੋ ਕਰ ਦੋ ਹੁਣ ਸਾਰੇ ਜਾਣੇ। ਥੱਲੇ ਹੋਣਾ ਕੁਛ ਨਿਕਲਿਆ ਆਵੇ, ਕਿਤੇ ਕੋਈ ਚੀਜ਼ ਨਿਕਲਿਆ ਆਵੇ। ਲਓ।
ਮੈਂ ਕਰ ਰਿਹਾ ਸੀ ਵੀਹੀ ਦੇ ਵਿੱਚ ਸਫਾਈ। ਇਧਰੋਂ ਆਹ ਆਪਣੇ ਨਾ ਜਿਹੜਾ ਗੇਟ ਦੇ ਸਾਹਮਣੇ ਆ, ਤੜਕੇ ਜੋ ਪ੍ਰਭਾਤ ਫੇਰੀ ਜਾਂਦੀ ਆ, ਫਿਰ ਇੱਥੇ ਨਾ ਨਾਲੀਆਂ ਦਾ ਗੰਦ ਪਿਆ ਸੀ, ਗਾਰਾ ਪਿਆ ਸੀਗਾ। ਤੇ ਹੁਣ ਇਧਰੋਂ ਵੀ ਕਰੂੰਗਾ ਜੀ, ਇੱਧਰਲੀ ਸਾਈਡੋਂ ਹਟ ਜਾ। ਤੇ ਜੀ ਇੱਥੋਂ ਹੁਣ ਮੈਂ ਕਰ ਰਿਹਾ ਸਫਾਈ, ਜੋ ਸਵੇਰੇ ਸੰਗਤਾਂ ਜਾਂਦੀਆਂ ਤਾਂ ਉਦੋਂ ਬੁਰਾ ਲੱਗਦਾ ਜੀ ਦੇਖਣ ਦੇ ਵਿੱਚ ਵੀ। ਤੇ ਹੁਣ ਇੱਧਰੋਂ ਵੀ ਕਰ ਦੂੰਗਾ, ਤੇ ਕਿਉਂਕਿ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ, ਕਈ ਵਾਰੀ ਲੰਘਣ ਲੁੰਘਣ ਦਾ ਔਖਾ ਹੋ ਜਾਂਦਾ ਜੀ। ਤੇ ਹੁਣ ਦੇਖੋ ਜੀ ਇੱਥੇ ਗੰਦ ਕਿੰਨਾ ਪਿਆ ਹੈਗਾ। ਤੇ ਹੁਣ ਇਹ ਸਾਰਾ ਮੈਂ ਇੱਧਰ ਚੱਕ ਚੱਕ ਕੇ ਸਿੱਟੀ ਜਾਂਦਾ ਹੈਗਾ। ਆਹ ਦੇਖੋ ਇੰਨੀ ਇੰਨਾ ਗੰਦ ਪਿਆ ਸੀ ਇੱਥੇ ਫਾਲਤੂ ਦਾ। ਨਾਲ ਹੀ ਐਂ ਕਹਾਂਗੇ ਬਈ ਹੁਣ ਉੱਧਰ ਹੀ ਸੱਟਿਆ ਕਰੀ। ਤੇ ਇੱਧਰੋਂ ਆਪਾਂ ਪੱਥਰ ਵੀ ਲੋਡ ਕਰਾਤਾ ਮੁੰਡਿਆਂ ਤੋਂ, ਤੁਸੀਂ ਦੇਖੀ ਗਏ ਹੋ ਨਾਲ ਨਾਲ। ਤੇ ਇੱਧਰੋਂ ਵੀ ਹੁਣ ਦੇਖ ਸਕਦੇ ਹੋ, ਹੁਣ ਇਹ ਵੀ ਆਪਾਂ ਸਾਫ਼ ਕਰ ਦਈਏ। ਨਾਲ ਨਾਲ ਜੁੜੇ ਰਹੋ ਮਿੱਤਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸਿਓ।
ਲਓ ਜੀ, ਅਰਮਾਨ ਕਰ ਰਹੇ ਸਫਾਈਆਂ। ਤੜਕੇ ਪ੍ਰਭਾਤ ਫੇਰੀ ਬਾਬਾ ਜੀ ਲੰਘਣਗੇ। ਹਜੇ ਉੱਧਰ ਰਹਿੰਦੀ ਹੈ ਸਾਰੀ, ਉਹ ਦੇਖੋ ਜੀ, ਇਧਰੋਂ ਵੀ ਸਾਰੀ ਰਸਤਾ ਸਾਫ਼ ਕਰ ਦੂਗਾ ਇਹ, ਤੇ ਵਧੀਆ ਹੋ ਜੂਗਾ ਇੰਨੇ ਨਾਲ। ਢਿੱਡ ਵੀ ਇਕੱਠਾ ਹੋਇਆ ਪਿਆ, ਦਰਦ ਵੀ ਹੋਈ ਜਾਂਦਾ ਸੀ, ਫਿਰ ਵੀ ਨਹੀਂ ਹਟਿਆ ਹੈਗਾ। ਮੈਂ ਤਾਂ ਆਖਿਆ ਸੀ ਅਰਮਾਨ ਕਹੀ ਨਾ ਚਲਾ, ਤੇ ਇਹ 'ਚ ਬੁਰਾ ਲੱਗੂ।
ਟਾਈਮ ਹੋ ਗਿਆ ਜੀ ਸਵਾ ਛੇ ਤੇ Arman ਨੂੰ ਦੇਤਾ। Arman, ਤੇਰਾ ਢਿੱਡ ਕਿਵੇਂ ਹੁਣ ਦਿਖਾਈ ਪੁੱਤ? ਹਾਏ, ਕਿੰਨਾ ਕਰੜਾ ਹੋਇਆ ਪਿਆ, ਪੱਥਰ ਵਰਗਾ। ਤੇ ਸਾਰੇ ਜਣੇ ਦੁੱਧ ਛਕ ਲਓ ਜੀ। ਤੇ ਧੂੰਆਂ ਹੋਇਆ ਪਿਆ, ਰਾਤ ਹੋਈ ਪਈ ਹੈ ਤੇ Arman ਉਧਰ ਬਾਬੇ ਲਈ ਬੈਠਾ ਹੈ। ਲੇਟੀ ਧਰੀ ਪਈ ਆਪਣੀ ਹਾਰੇ ਦੇ ਵਿੱਚ ਤੇ ਕੰਮ ਆਪਣੇ ਸਾਰੇ ਸਮਾਪਤ ਹੋ ਗਏ, ਭਾਂਡੇ ਵਗੈਰਾ ਮਾਂਜਤੇ। ਪਾਣੀ ਟੈਂਕੀ ਦੇ ਵਿੱਚ ਥੋੜਾ ਹੈਗਾ, ਮੰਨ ਲਾ ਭਰੀ ਹੋਈ ਹੁਣ ਤਾਂ ਇੰਨੇ ਕੁ ਆਪਾਂ ਭਾਂਡੇ ਜਿਹੜੇ ਹੁਣ ਦੁਬਾਰਾ ਹੋਣਗੇ, Arman ਦੇ ਡੈਡੀ ਰੋਟੀ ਖਾਣਗੇ, ਉਹ ਮਾਂਜ ਕੇ ਆਪਾਂ ਸਮਾਪਤ ਕਰ ਦਾਂਗੇ। ਸਾਰਾ ਆਪਣਾ ਕੰਮ ਫਤਿਹ ਹੋ ਗਿਆ ਜੀ। ਟਾਈਮ ਹੋ ਗਿਆ ਜੀ ਸਵਾ ਨੌ ਦਾ ਤੇ ਹੁਣ ਆਪਾਂ ਵੀਡੀਓ ਦਾ ਕਰਨ ਲੱਗੇ ਆਂ ਐਂਡ। ਠੀਕ ਹੈ ਜੀ, ਸਾਰੇ ਜਾਣੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਤੇ ਕਿਵੇਂ ਦੀ ਲੱਗੀ ਵੀਡੀਓ। ਤੇ ਆਪਾਂ ਪਰਮਾਤਮਾ ਦੀ ਕਿਰਪਾ ਨਾਲ ਸਵੇਰੇ ਜੇ ਹੋ ਸਕਿਆ ਤਾਂ ਆਪਾਂ ਰਾਤ ਨੂੰ, ਐਂ ਨਹੀਂ ਕਹਿੰਦੇ ਵੀ ਪੱਕਾ ਵੀ ਨਹੀਂ ਕਹਿਣਾ ਨਹੀਂ ਚਾਹੀਦਾ ਰਾਤ ਨੂੰ, ਕਹਿੰਦੇ ਗੱਲ ਨਹੀਂ ਪੂਰੀ ਹੁੰਦੀ ਰਾਤ। ਮੈਂ ਤੜਕੇ ਜਿਹੋ ਜਿਹੀ ਆਪਾਂ ਵੀਡੀਓ ਨਵੀਂ ਬਣਾਵਾਂਗੇ ਪ੍ਰਭਾਤ ਫੇਰੀ ਦੀ, ਉਹ ਤੁਹਾਡੇ ਨਾਲ ਅੱਗੇ ਸ਼ੇਅਰ ਕਰਾਂਗੇ। ਹੁਣ ਸਾਨੂੰ ਬਾਏ ਬਾਏ ਜੀ ਤੇ ਵੀਡੀਓ ਨੂੰ ਫੁੱਲ ਵਾਚ ਕਰਕੇ ਦੱਸਿਆ ਕਰੋ ਕਿਵੇਂ ਦੀ ਲੱਗਦੀ।